ਵੀਰਾ ਜੀ, ਪਹਿਲਾਂ ਆਜ਼ਾਦ, ਫਿਰ ਪਾਰਟੀ ਕਾਂਗਰਸ, ਕੀ ਲੱਗਦਾ ਵਾ ਕਿਸ ਤਰੀਕੇ ਨਾਲ ਰਹੂਗਾ ਰੁਝਾਨ ਇਲਾਕੇ ਦੇ ਵਿੱਚ ਔਰ ਲੋਕ ਕਿੰਨਾ ਮੁੱਦਿਆਂ ਨੂੰ ਲੈ ਕੇ ਤੁਹਾਨੂੰ ਵੋਟ ਪਾਉਣ?
ਦੇਖੋ ਜੀ, ਮੈਂ ਦੋ ਵਾਰ ਇੰਡੀਪੈਂਡੈਂਟ ਜਿੱਤਿਆ। ਪਾਰਟੀਆਂ 'ਚ ਅਪਲਾਈ ਕਰਦੇ ਸੀ, ਬਾਅਦ ਦੇ ਵਿੱਚ ਮੈਨੂੰ ਕਹਿੰਦੇ ਸੀ ਜੀ ਉਹ ਉਹਦਾ ਪ੍ਰੈਸ਼ਰ ਪੈ ਗਿਆ, ਉਹਦਾ ਦਬਾਅ ਬਣ ਗਿਆ, ਟਿਕਟ ਕੱਟ ਦਿੰਦੇ ਸੀਗੇ। ਔਰ ਐਤਕੀ ਮੈਨੂੰ ਬੜੇ ਹੀ ਅੱਛੇ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਨੇ ਜੋ ਟਿਕਟ ਦਿੱਤੀ ਹੈ, ਮੈਂ ਉਹ ਬਾਖੂਬੀ ਨਿਭਾਵਾਂਗਾ ਔਰ ਜਿੱਤ ਕੇ ਕਾਂਗਰਸ ਦੀ ਝੋਲੀ ਵਿੱਚ ਪਾਵਾਂਗਾ।
ਪਰ ਕਿਤੇ ਨਾ ਕਿਤੇ ਦੇਖਿਆ ਜਾਂਦਾ ਵਾ ਕਿ ਆਹ ਵਾਰਡ ਦੇ ਵਿੱਚ ਜ਼ਿਆਦਾਤਰ ਜਿਹੜੀ ਹੈ ਜਿੱਤ ਬੀਜੇਪੀ ਦੀ ਰਹੀ ਹੈ। ਬੀਜੇਪੀ ਨੇ ਜ਼ਿਆਦਾਤਰ ਇੱਥੇ ਇਸ ਇਲਾਕੇ ਦੇ ਵਿੱਚ ਆਪਣਾ ਸਮਾਂ ਬਿਤਾਇਆ। ਲੱਗਦਾ ਕਿ ਵਿਕਾਸ ਹੋਇਆ ਆ ਟਾਈਮ ਪੀਰੀਅਡ?
ਇਸੇ ਵਾਰਡ ਦੇ ਵਿੱਚ ਮੈਂ ਦੋ ਵਾਰੀ ਆਜ਼ਾਦ ਜਿੱਤਿਆ, ਬੀਜੇਪੀ ਨਹੀਂ ਆਜ਼ਾਦ ਜਿੱਤਿਆ ਦੋ ਵਾਰੀ। ਮੈਂ ਖੁਦ ਜਗਮੀਤ ਸਿੰਘ ਵੀਰਾ ਆਜ਼ਾਦ ਜਿੱਤਿਆ ਦੋ ਵਾਰੀ। ਔਰ ਮੈਂ ਕੋਈ ਤਲਖੀ 'ਚ ਗੱਲ ਨਹੀਂ ਕਰ ਰਿਹਾ ਹੈ। ਲੋਕ ਮੈਨੂੰ ਪਿਆਰ ਕਰਦੇ ਆ, ਲੋਕ ਮੇਰੇ ਕੰਮਾਂ ਨੂੰ ਦੇਖਦੇ ਆ, ਲੋਕ ਮੇਰੇ ਨਾਲ ਚੱਲਦੇ ਆ। ਦੇਖ ਲਓ ਤੁਸੀਂ ਇਹ ਜ਼ੂਮ ਕਿਸ ਤਰ੍ਹਾਂ ਭੰਗੜੇ ਪਾਉਂਦਾ ਹੈ, ਠੀਕ ਹੈ। ਔਰ ਉਹ ਸਾਰੇ ਲੋਕ ਬੜੇ ਖੁਸ਼ ਨੇ ਕਿ ਯਾਰ ਤੂੰ ਆ ਗਿਆ, ਬਹੁਤ ਬਹੁਤ ਵਧੀਆ ਕੰਮ ਕਰ ਰਿਹਾ। ਮੈਂ ਪਿਛਲੇ ਦੋ ਸਾਲ ਤੋਂ ਇੱਥੇ ਸਾਰਾ ਸੀਵਰ ਸਾਫ਼ ਕਰਾਏ ਨੇ, ਪਾਣੀ ਦੀ ਸਮੱਸਿਆ ਆ ਰਹੀ ਹੈ, ਉਹਨੂੰ ਵੀ ਸਾਫ਼ ਕਰਾਇਆ। ਉਹ ਯਾਰ ਚੁੱਪ ਯਾਰ। ਹਾਂ। ਸੋ ਇਸ ਕਰਕੇ ਮੈਂ ਜਿੰਨੇ ਵੀ ਵਿਕਾਸ ਦੇ ਮੁੱਦੇ ਹੋਣਗੇ ਸਾਡੇ, ਖਾਸ ਕਰਕੇ ਸੜਕਾਂ ਦੇ, ਲਾਈਟ ਦੇ, ਸਫਾਈ ਦੇ, ਸੀਵਰ ਦੇ, ਉਹਦੀ ਸੰਬੰਧ ਵਿੱਚ ਸਾਰੇ ਇਹ ਸਾਰਾ ਕੁਝ ਹਾਊਸ ਦੇ ਵਿੱਚ ਰੱਖਾਂਗਾ ਔਰ ਸਮਾਧਾਨ ਕਰੂੰਗਾ।
ਅੱਛਾ, ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਹੈਗੇ ਨੇ, ਉਹ ਕਹਿ ਰਹੇ ਨੇ ਕਿ ਇਹ ਜੇਕਰ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਹੈ ਤੇ ਕੌਂਸਲਰ ਵੀ ਆਮ ਆਦਮੀ ਪਾਰਟੀ ਦੇ ਹੋਵੇ ਤਾਂ ਹੀ ਕੰਮ ਹੋਣਗੇ।
ਹਾਂਜੀ। ਇਹਦਾ ਜਵਾਬ ਉਹੀ ਦੇ ਸਕਦੇ ਆ, ਮੈਂ ਨਹੀਂ ਦੇ ਸਕਦਾ, ਕਿਉਂਕਿ ਉਹ ਸੱਤਾਧਾਰੀ ਨੇ। ਇਸ ਕਰਕੇ ਮੈਂ ਉਹਨਾਂ ਦੇ ਖਿਲਾਫ ਨਹੀਂ ਬੋਲਣਾ ਚਾਹੁੰਦਾ।
ਲੱਗਦਾ ਵਾ ਕਿ ਇਸ ਦੇ ਨਾਲ ਕੋਈ ਫਰਕ ਪਊਗਾ, ਤੁਸੀਂ ਕਾਂਗਰਸ ਦੇ ਹੋ ਕੇ ਕੰਮ ਕਰਵਾ ਪਾਉਂਗੇ ਆਸਾਨੀ ਨਾਲ?
ਬਿਲਕੁਲ ਕਰਾਊਂਗਾ, ਕਿਉਂ ਨਹੀਂ ਕਰਾਊਂਗਾ ਜੀ? ਜਿਹੜਾ ਕੋਟਾ ਮੈਨੂੰ ਮਿਲੇਗਾ, ਮੈਂ ਵਾਰਡ ਚਲਾਊਂਗਾ ਆਪਣਾ।
ਨਹੀਂ ਤਾਂ ਦਰੀ ਵਿਛਾਉਂਗੇ?
ਨਹੀਂ ਤਾਂ ਦਰੀ ਵਿਛਾਊਂਗਾ।